सभी का सहयोग के द्वारा ये माता रानी की चिंतपूर्णी यात्रा लेकर के सभी सत्संगी प्रेमियों को यात्रा करवाते हुए फिर वापस दरबार में पहुंचते हैं। ये बहुत बड़ा उपहार है हमारे राजन कुमार जी का, जिन्होंने ये बीड़ा उठाया है, अपनी देवी देवताओं के द्वारा, भारत की संस्कृति के द्वारा जोड़ने का मार्ग बतलाते हैं।
ਮਾਤਾ ਚਿੰਤਪੁਰਨੀ ਜੀ ਸੇਵਕ ਸਭਾ ਵੱਲੋਂ ਹਰ ਮਹੀਨੇ ਦੇ ਆਖਰੀ ਸ਼ਨੀਵਾਰ ਬੱਸ ਰਵਾਨਾ ਕੀਤੀ ਜਾਂਦੀ ਹੈ ਤੇ ਮੈਂ ਰਾਜਨ ਜੀ ਤੇ ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਵਧਾਈ ਦਿੰਦੀ ਹਾਂ, ਜਿਹੜੇ ਸੇਵਾ ਨਿਭਾ ਰਹੇ ਹੈ। ਉਹਨਾਂ ਨੂੰ ਪਰਮਾਤਮਾ ਹੋਰ ਬਲ ਬਖਸ਼ੇ, ਇਸ ਸੇਵਾ ਨਿਭਾਉਂਦੇ ਰਹਿਣ।
ਸਾਡੇ ਸ਼ਾਮ ਡੋਗਰ ਜੀ ਵੱਲੋਂ ਬਹੁਤ ਹੀ ਸੋਹਣਾ ਜਿਹੜਾ ਸ਼ਬਦ ਆ ਬਾਬਾ ਦੀਪ ਸਿੰਘ ਜੀ ਦੇ ਮੌਕੇ ਜਿਹੜਾ ਇਹਨਾਂ ਦਾ ਆ ਰਿਹਾ ਪ੍ਰੋਗਰਾਮ, ਉਹਨਾਂ ਤੇ ਗਾਇਆ ਗਿਆ। ਤੇ ਮੈਂ ਚਾਹੁੰਦਾ ਵੀ ਸਾਰੀ ਸੰਗਤ ਇਹਨੂੰ ਵੇਖੇ ਵੀ, ਸੁਣੇ ਵੀ YouTube ਤੇ, ਤੇ ਇਹਨੂੰ ਗਾਂਹ ਸ਼ੇਅਰ ਵੀ ਕਰੇ।
ਸਾਰੀ ਸੰਗਤ ਨੂੰ ਬੇਨਤੀ ਹੈ, ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਦੀਆਂ ਲੱਖ ਲੱਖ ਮੁਬਾਰਕਾਂ। ਉਹਨਾਂ ਦੇ ਚਰਨਾਂ ਵਿੱਚ ਇੱਕ ਸ਼ਬਦ ਭੇਟ ਕੀਤਾ ਹੈ, ਸਾਰੀ ਸੰਗਤ ਨੇ ਪਿਆਰ ਦੇਣਾ। ਮੇਰੇ ਚੈਨਲ ਨੂੰ ਸਬਸਕ੍ਰਾਈਬ, ਲਾਈਕ ਜ਼ਰੂਰ ਕਰਨਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।